ਮਨਜੀਤ ਸਿੰਘ ਜੀ। ਹਾਲਾਤ ਦੇਖੋ ਜੀ ਸਰ, ਤੁਸੀਂ ਆ ਦੇਖ ਹੀ ਰਹੇ ਹੋ ਵੀ ਸਾਡੇ ਹਾਲਾਤ ਆ, ਪਸ਼ੂਆਂ ਦੀ ਸ਼ੈੱਡ ਡਿੱਗ ਪਈ ਮਾਤਾ ਦੇ ਨਾਮ ਤੇ ਸੀ। ਕਮਰੇ ਦੇਖੋ ਜੀ, ਸਾਡੀ ਆ ਨਾਲ ਫਸਲ ਹੈਗੀ 4 ਕਨਾਲਾਂ ਤੇ ਕੁਛ ਮਰਲੇ ਵੀ ਜਿਹੜੀ ਕੱਚੀ ਜ਼ਮੀਨ ਸੀ। ਇਹ ਤਾਂ ਸਾਨੂੰ ਨਹੀਂ ਸਰਕਾਰ ਤੋਂ ਉਮੀਦ ਵੀ ਸਰਕਾਰ ਸਾਨੂੰ ਮੁਆਵਜ਼ਾ ਦੇਗੀ, ਕਿਉਂਕਿ 2023 ਵਿੱਚ ਜਦੋਂ ਹੜ੍ਹ ਆਇਆ ਸੀ ਉਦੋਂ ਵੀ ਸਾਨੂੰ ਇਹ ਮੁਆਵਜ਼ਾ ਨਹੀਂ ਮਿਲਿਆ ਸੀ। ਤੇ ਉਹ ਦੇਖੋ ਸਾਹਮਣੇ ਮੇਰਾ 1 ਕਿੱਲਾ ਮਾਲਕੀ ਜ਼ਮੀਨ ਹੈਗੀ ਸੀ, ਉਹਦਾ ਝੋਨਾ ਵੇਖ ਲਓ ਕੀ ਹਾਲਾਤ ਹੋਏ ਪਏ ਆ। ਝੋਨਾ ਕਿਉਂਕਿ ਉਦੋਂ ਪੱਕ ਰਿਹਾ ਸੀ, ਨਿਸਰ ਰਿਹਾ ਸੀ ਜਦੋਂ ਪਾਣੀ ਆਇਆ, ਤੇ ਇਹ ਵਾਲਾ ਮੇਰਾ ਝੋਨਾ ਪੱਕਿਆ ਖੜਾ ਸੀ, ਕਿਉਂਕਿ ਮੈਂ ਇਹ 1692 ਝੋਨਾ ਸੀ, ਜੂਨ ਦੇ ਪਹਿਲੇ ਹਫ਼ਤੇ ਲਾਇਆ ਸੀ। ਦੇਖੋ ਆਪ ਹੀ ਉੱਥੇ ਜਾ ਕੇ ਵੀ ਦੇਖ ਸਕਦੇ ਹੋ ਸਰ, ਦੇਖੋ ਮੇਰੇ ਕਮਰਿਆਂ ਦੇ ਹਾਲਾਤ ਕੀ ਹੈਗੇ ਆ, ਕਿਉਂਕਿ ਮੇਰੇ ਬੱਚੇ ਤਾਂ ਹੁਣ ਇੱਥੇ ਆ ਹੀ ਨਹੀਂ ਰਹੇ। ਬੱਚੇ ਤਾਂ ਕਹਿ ਰਹੇ ਆ ਵੀ ਕਮਰੇ ਡਿੱਗਣ ਵਾਲੇ। ਬੱਚੇ ਤਾਂ ਕੱਲ੍ਹ ਹੀ ਆਇਆ ਸੀ ਕਾਕੂ ਮੇਰਾ, ਜੋ ਅੱਗੇ ਮੀਡੀਆ ਵਿੱਚ ਉਹਨੇ ਖਬਰ ਦਿੱਤੀ, ਬੰਨ ਦੀ ਮੰਗ ਵੀ ਕੀਤੀ ਉਸ ਬੱਚੇ ਨੇ ਵੀ ਛੋਟੇ ਜਿਹੇ ਨੇ, ਕਿਉਂਕਿ ਉਹਨੂੰ ਪਤਾ ਹੈ ਇੰਨਾ ਕੁਛ ਸਾਡੇ ਤੇ ਕਰਜ਼ਾ ਹੈ ਤੇ ਆਹ ਕੁਛ ਮੁਸੀਬਤ ਆਉਂਦੀ ਹੈ। ਇਹ ਦੇਖੋ ਜੀ ਬਰਾਂਡਾ ਸਾਡਾ ਦੋਨਾਂ ਕਮਰਿਆਂ ਦਾ, ਤੇ ਇਹ ਕਮਰਿਆਂ ਦੇ ਹਾਲਾਤ ਦੇਖੋ ਜੀ। ਸਰ ਇਹ ਦੇਖੋ ਜਿਵੇਂ ਇਹ ਕਮਰੇ ਆ ਗਏ, ਆਹ ਦੇਖੋ ਦੀਵਾਰ ਸਾਰੀ ਸੰਨ ਛੱਡੀ ਪਈ ਹੈ ਜੀ, ਇਹ ਦੀਵਾਰ ਅਲੱਗ ਇਹ ਪਾਟ ਗਈ, ਆਹ ਛੱਤਾਂ ਡਿੱਗਣ ਨੂੰ ਖੜੀਆਂ। ਹੁਣ ਕਦੋਂ ਵੀ ਇਹ ਤਾਂ ਵੀ ਹੁਣ ਜਦੋਂ ਜਿਵੇਂ ਗਰਮੀ ਪਵੇਗੀ ਉਵੇਂ ਡਿੱਗ ਜਾਣਗੀਆਂ ਸਾਰੀਆਂ ਛੱਤਾਂ। ਤੇ ਆਹ ਦੇਖੋ ਆਹ ਸਾਰੇ ਉਹ ਕੰਧ ਦੇ ਵਿੱਚ ਸਾਰੀ ਰੋਸ਼ਨੀ ਉਵੇਂ ਪੈਂਦੀ ਹੈ। ਤੇ ਸਰ ਦੇਖੋ ਆਹ ਰਸੋਈ ਦੇ ਹਾਲਾਤ, ਜਿਹੜਾ ਦੂਸਰੇ ਕਮਰੇ ਦੇ ਹਾਲਾਤ ਜੀ। ਸਰ ਇਹ ਦੇਖੋ ਮੇਰਾ ਘੱਟੋ ਘੱਟ 5 ਤੋਂ 7 ਲੱਖ ਦਾ ਨੁਕਸਾਨ ਜਿਹੜਾ ਘਰ ਘਰ ਦਾ ਹੋ ਗਿਆ, ਤੇ ਜਿਹੜੀ ਫਸਲ ਦਾ ਲੱਖ ਡੇਢ ਦਾ ਲੱਗ ਗਏ। ਤੇ ਇਸ ਤੋਂ ਬਾਅਦ ਅਸੀਂ ਤਾਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਸੰਸਥਾਵਾਂ ਤੋਂ ਇਹ ਮੰਗ ਕਰਦੇ ਹਾਂ ਕਿ ਸਾਡੇ ਜੋ ਵੀ ਹੜ੍ਹ ਪੀੜਤ ਹੈਗੇ ਆ ਸਾਰਿਆਂ ਦੇ ਕਰਜ਼ੇ ਲਿਮਟਾਂ ਮਾਫ ਕਰਾਈਆਂ ਜਾਣ, ਕਿਉਂਕਿ ਮੇਰੇ ਨਾਲ ਕੁਛ ਆੜ੍ਹਤੀ ਤੋਂ ਕਰਜ਼ੇ ਲਏ ਹੋਏ ਆ, ਕੁਛ ਬੈਂਕ ਤੋਂ ਹੈਗੇ, ਲਿਮਟ ਹੈਗੀ ਹੈ, ਸੁਸਾਇਟੀ ਹੈਗੀ ਹੈ। ਇਸ ਵਜ੍ਹਾ ਕਰਕੇ ਵੀ ਮੈਂ ਹੁਣ, ਮੈਨੂੰ ਨਹੀਂ ਉਮੀਦ ਹੈਗੀ ਵੀ ਮੈਂ ਹੁਣ ਆਪਦੇ ਪੈਰਾਂ ਤੇ ਖੜਾ ਹੋ ਪਾਵਾਂਗਾ, ਕਿਉਂਕਿ ਮੈਂ ਘਰ ਬਣਾਵਾਂਗਾ ਜਾਂ ਆਪਦੇ ਬੱਚਿਆਂ ਦਾ ਪਾਲਣ ਪੋਸ਼ਣ ਕਰਾਂਗਾ। ਉਹ ਦੇਖੋ ਮੇਰੇ ਪਸ਼ੂਆਂ ਦੀ ਸ਼ੈੱਡ ਵੀ ਡਿੱਗ ਪਈ ਤੇ ਮੇਰੇ ਪਸ਼ੂ ਵੀ ਅਸੀਂ ਪਾਣੀ ਦੇ ਵਿੱਚੋਂ ਕੱਢੇ। ਇੱਕ ਪਸ਼ੂ ਬੱਚਾ ਵੀ ਛੋਟਾ ਹੈਗਾ ਸੀ 3-4 ਮਹੀਨੇ ਦਾ, ਉਹ ਵੀ ਮਰ ਗਿਆ, ਉਹਦੀ ਰਿਪੋਰਟ ਵੀ ਡਾਕਟਰਾਂ ਨੇ ਭੇਜੀ ਹੋਈ ਹੈ। ਤੇ ਦੇਖੋ ਸਰ ਸਾਡੇ ਘਰ ਦੇ ਹਾਲਾਤ, ਕਿਉਂਕਿ ਇੰਨੇ ਕੁ ਮਾੜੇ ਸਾਡੇ ਹਾਲਾਤ ਹੋ ਚੁੱਕੇ ਆ ਵੀ ਸਾਨੂੰ ਕੋਈ ਉਮੀਦ, ਕਿਉਂਕਿ ਅੱਗੇ ਅਸੀਂ ਜਿਹੜੀ ਹੁਣ ਖੁਸ਼ੀਆਂ ਹੈਗੀਆਂ ਨੇ, ਸਾਡੀ ਖੁਸ਼ੀਆਂ ਸਾਰੀਆਂ ਦੱਬੀਆਂ ਗਈਆਂ।